ਤੋਂ ਬਠਿੰਡਾ ਦੇ ਡੀ ਡੀ ਮਿੱਤਲ ਟਾਵਰ ਹੈ ਜਿਹੜਾ ਮੁਲਤਾਨੀ ਰੋਡ ਤੇ, ਉੱਥੇ ਅਸੀਂ ਖੜ੍ਹੇ ਹਾਂ ਇਸ ਵਕਤ। ਇੱਥੇ ਕੁਛ ਹੀ ਦੇਰ ਪਹਿਲਾਂ, ਲਗਭਗ ਅੱਧਾ ਘੰਟਾ ਪਹਿਲਾਂ ਇੱਥੇ ਇੱਕ ਫਾਇਰਿੰਗ ਹੋਈ ਹੈ। ਇਹ ਦੱਸਿਆ ਜਾਂਦਾ ਕਿ ਜਿਹਦੇ ਫਾਇਰਿੰਗ ਹੋਈ ਹੈ ਉਹ ਇੱਕ ਰਿਟਾਇਰ ਪੁਲਿਸ ਮੁਲਾਜ਼ਮ ਸੀ ਤੇ ਜਿਹੜਾ ਫਾਇਰ ਕਰਨ ਵਾਲਾ ਸੀਗਾ ਉਹ ਇੱਕ ਵਿਅਕਤੀ ਸੀਗਾ ਤੇ ਉਹ ਮੋਟਰਸਾਈਕਲ ਤੇ ਆਇਆ ਸੀਗਾ ਤੇ ਇਸ ਦੁਕਾਨ ਤੇ ਦੁੱਧ ਲੈਣ ਆਇਆ ਸੀ। ਉਹ ਦੇਖੋ ਵੀ ਇੱਧਰ ਇੱਕ ਕਰਿਆਨਾ ਦੀ ਦੁਕਾਨ ਤੇ ਡੇਲੀ ਰੂਟੀਨ ਦੇ ਵਿੱਚੋਂ ਦੁੱਧ ਲੈਣ ਆਉਂਦਾ ਸੀ ਜਿਹੜੇ ਜਿਨ੍ਹਾਂ ਦੇ ਫਾਇਰਿੰਗ ਹੋਈ ਆ, ਤੇ ਇਸ ਜਗ੍ਹਾ ਤੇ ਸੀ। ਇੱਥੇ ਜਿਹੜਾ ਬਲੱਡ ਵੀ ਡੁੱਲਿਆ ਹੋਇਆ,
ਤੁਸੀਂ ਆਹ ਦੇਖੋ, ਖੂਨ ਡੁੱਲਿਆ ਹੋਇਆ, ਤਾਂ ਕਰਕੇ ਤੁਹਾਨੂੰ ਦਿਖਾਇਆ ਨਹੀਂ।
ਸੋ ਇਹਨੂੰ ਕਵਰ ਕੀਤਾ, ਸਪੌਟ ਬਣਾਇਆ ਹੋਇਆ। ਮੌਕੇ ਤੇ ਜਿਹੜੀ ਪੁਲਿਸ ਮੌਜੂਦ ਹੈਗੀ ਹੈ, ਐਸ ਐਚ ਓ ਸਿਟੀ ਕੋਤਵਾਲੀ ਤੇ ਜਿਹੜੇ ਡੀ ਐਸ ਪੀ ਸਾਹਿਬ ਵੀ ਇੱਥੇ ਪਹੁੰਚੇ ਆ, ਐਸ ਪੀ ਸਿਟੀ ਜੀ ਇੱਥੇ ਥੋੜ੍ਹੀ ਦੇਰ 'ਚ ਪਹੁੰਚ ਰਿਹਾ, ਤੁਹਾਨੂੰ ਡਿਟੇਲ ਦੱਸਣਗੇ। ਤੇ ਇਸ ਦੁਕਾਨ ਤੇ ਜਿਹੜੇ ਦੁੱਧ ਲੈਣ ਆਏ ਸੀਗੇ, ਰੂਟੀਨ 'ਚ ਦੁੱਧ ਲੈਣ ਆਉਂਦੇ ਸੀ ਤੇ ਇਸ ਜਗ੍ਹਾ ਤੇ ਪਹੁੰਚੇ ਸੀ ਤੇ ਪਿੱਛੇ ਇੱਕ ਬਾਈਕ ਵਾਲਾ ਆ ਕੇ ਉਹਨੇ ਦੋ ਫਾਇਰ ਕੀਤੇ ਆ ਤੇ ਇਸ ਜਗ੍ਹਾ ਤੇ ਜਿਹੜਾ ਖੂਨ ਡੁੱਲਿਆ ਹੋਇਆ ਸੀ। ਤੇ ਜਿਹੜਾ ਮੌਕੇ ਤੇ ਹੈਗੇ ਆ ਡੀ ਐਸ ਪੀ ਸਾਹਿਬ ਤੇ ਹੋਰ ਪੁਲਿਸ ਟੀਮ ਪਹੁੰਚੀ ਹੋਈ ਹੈ, ਇੱਥੇ ਜਾਂਚ ਕਰ ਰਹੀ ਹੈ। ਆਸੇ ਪਾਸੇ ਸੀ ਸੀ ਟੀ ਵੀ ਵਗੈਰਾ ਜਿਹੜੇ ਹੈਗੇ ਆ ਉਹ ਕੱਢ ਰਹੇ ਆ। ਐਸ ਪੀ ਸਿਟੀ ਨਰਿੰਦਰ ਸਿੰਘ ਜੀ ਪਹੁੰਚੇ ਆ ਮੌਕੇ ਤੇ। ਇਸ ਜਗ੍ਹਾ ਤੇ ਸਪੌਟ ਦਿਖਾ ਰਿਹਾ ਕਿ ਜਿੱਥੇ ਕਿ ਫਾਇਰਿੰਗ ਹੋਈ ਸੀ। ਬਸ ਠੀਕ ਹੈ ਜੀ।
ਦੁਕਾਨ ਵਾਲੇ ਬੁਲਾਈ ਉਹਨੂੰ ਵਾਲੇ।
ਆਹ ਦੁਕਾਨਦਾਰ ਜਿੱਥੇ ਕਿ ਦੁੱਧ ਲੈਣ ਆਏ ਸੀਗੇ, ਉਹ ਜਿਹੜੇ
ਇਹ ਦੁਕਾਨ ਵਾਲਿਆਂ ਨਾਲ
ਜਿਨ੍ਹਾਂ ਤੇ ਫਾਇਰਿੰਗ ਹੋਈ ਆ, ਉਸ ਦੁਕਾਨ ਤੋਂ ਪੁੱਛਗਿੱਛ ਕਰ ਰਹੇ ਆ ਐਸ ਪੀ ਸਾਹਿਬ ਸਿਟੀ ਸਾਹਿਬ। ਤੇ
ਮੈਂ ਉਹਨਾਂ ਦੇ ਵਾਈਫ ਬ੍ਰਦਰ ਲੈ ਜੀ ਜੀ ਠੀਕ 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 ਠੀਕ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਦੋ ਮਿੰਟ ਰੁਕੋ, ਦੋ ਮਿੰਟ ਅਸੀਂ ਕੁਝ
ਮੈਂ ਤਾਂ ਸੀਗਾ ਵੀ ਲੱਗੇ ਹੱਥ ਸਾਰੇ ਕੰਮ ਹੋ ਜਾਣ, ਪਰ ਚਲੋ ਕੋਈ ਗੱਲ ਨਹੀਂ। ਮੈਂ ਉਹਨੇ ਜਰਾ ਇਹ ਦਿਖਾ ਦਿੰਦਾ ਵੀ ਇੱਥੇ ਗੋਲੀ ਚੱਲਦੀ ਹੈ ਜੀ। ਦੇਖੋ, ਸਾਰੀ ਪੁਲਿਸ ਜਾ ਕੇ ਸਾਹਮਣੇ।
ਤਾਂ ਹੁਣ ਤੋਂ ਕੁਛ ਕੁ ਦੇਰ ਪਹਿਲਾਂ, ਅੱਧਾ ਘੰਟਾ ਪਹਿਲਾਂ ਲਗਭਗ, ਇਸ ਜਗ੍ਹਾ ਤੇ, ਇਸ ਦੁਕਾਨ ਤੇ ਦੁੱਧ ਲੈਣ ਆਏ ਸੀਗੇ ਜਿਨ੍ਹਾਂ ਦੇ ਫਾਇਰਿੰਗ ਹੋਈ ਹੈ। ਤੇ ਇਸ ਇੱਥੋਂ ਇੱਕ ਬਾਈਕ ਸਵਾਰ ਆਇਆ, ਉਹ ਤੋਂ ਦੋ ਫਾਇਰ ਕੀਤੇ ਉਹਨੇ, ਜਿਹੜੇ ਕਿ ਬੈਕ ਤੇ ਲੱਗਿਆ, ਢੂਈ ਦੇ ਵਿੱਚ ਫਾਇਰ ਲੱਗਿਆ ਦੋ।
ਟਾਵਰ ਦੇ ਬਿਲਕੁਲ ਸਾਹਮਣੇ ਇਹ ਕਹਿੰਦੇ ਵਾਕਿਆ ਜਿਹੜਾ ਇਹ ਵੈਸੇ
ਤੇ ਮੌਕੇ ਤੇ ਉਹਨਾਂ ਦਾ ਬੇਟਾ ਆਇਆ, ਉਹਨੂੰ ਸੂਚਿਤ ਕੀਤਾ ਬੇਟੇ ਨੂੰ, ਤੇ ਉਹ ਹਸਪਤਾਲ ਦੇ ਵਿੱਚ ਜਿਹੜਾ ਹੈਗਾ ਟ੍ਰੀਟਮੈਂਟ ਕਰਾਉਣ ਜ਼ਖ ਲੈ ਕੇ ਗਏ।
ਸਾਰਾ ਮੀਡੀਆ
ਬੀੜ ਤਲਾਬ ਰੋਡ ਦੇ ਉੱਤੇ ਉਹ ਰਹਿਣ ਵਾਲੇ ਸੀਗੇ।
ਕੀਤਾ ਗਿਆ ਇਸ ਏਰੀਏ ਨੂੰ ਸਾਰੇ ਨੂੰ
ਤਾਂ ਫਿਲਹਾਲ ਹਜੇ ਕੋਈ ਪਤਾ ਨਹੀਂ ਲੱਗ ਰਿਹਾ। ਉਹ ਫਾਇਰ ਕਰਕੇ ਇੱਧਰੋਂ ਹੀ ਆਇਆ ਸੀਗਾ ਤੇ ਇੱਧਰੋਂ ਵਾਪਸ ਲਾਲ ਸਿੰਘ ਬਸਤੀ ਵੱਲ ਨੂੰ ਟਰਨ ਟਰਨ ਕਰ ਗਿਆ। ਤੇ ਹਜੇ ਸੀਸੀਟੀਵੀ ਵਗੈਰਾ ਜਿਹੜੇ ਹੈਗੇ ਆ ਉਹ ਦੇਖੇ ਜਾ ਰਹੇ ਆ। ਇਸ ਦੁਕਾਨ ਦੇ ਸੀਸੀਟੀਵੀ ਕੈਮਰਾ ਸੀਗੇ, ਉਹ ਦੱਸਿਆ ਕਿ ਚੱਲ ਨਹੀਂ ਰਹੇ, ਕੰਮ ਨਹੀਂ ਕਰ ਰਹੇ।
ਕਿਉਂਕਿ ਹਲੇ ਪੁਲਿਸ ਪ੍ਰਸ਼ਾਸਨ ਆਇਆ ਹੋਇਆ ਸਾਰਾ,
ਤਾਂ ਕੋਈ ਨਾ ਕੋਈ ਨਿਕਲ ਹੀ ਆਉਣਾ ਕਿਸੇ, ਕਿਉਂਕਿ ਅੱਜ ਕੱਲ੍ਹ ਹਰ ਦੁਕਾਨ 'ਤੇ, ਹਰ ਸ਼ੋਅਰੂਮ 'ਤੇ, ਘਰਾਂ ਦੇ ਵਿੱਚ ਵੀ ਮੋਸਟਲੀ ਜ਼ਿਆਦਾ ਸੀਸੀਟੀਵੀ ਕੈਮਰਾ ਲੱਗੇ ਹੁੰਦੇ ਆ, ਤੇ ਕਿਸੇ ਨਾ ਕਿਸੇ ਕੈਮਰੇ 'ਚ ਉਹਦਾ ਬਾਈਕ ਦਾ ਨੰਬਰ ਜਾਂ ਫਿਰ ਉਹਦਾ
ਦੁੱਧ ਲੈਣ ਆਉਂਦੇ ਇਸ ਕਰਕੇ ਉਹਨਾਂ ਨੂੰ ਪੁੱਛਿਆ ਜਾ ਰਿਹਾ। ਤਾਂ ਜੀ ਇਹ ਉਹ ਹਾਲ ਹੈ ਜਿੱਥੋਂ
ਚਿਹਰਾ, ਉਹਦੀ ਪਛਾਣ ਹੋ ਸਕਦੀ ਹੈ। ਤਾਂ ਫਿਲਹਾਲ ਜਾਂਚ ਚੱਲ ਰਹੀ ਹੈ, ਖੰਗਾਲੇ ਜਾ ਰਹੇ ਸੀਸੀਟੀਵੀ ਵੀ ਤੇ ਲੋਕਾਂ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਜਿਹੜੇ ਮੌਕੇ 'ਤੇ ਕਈ ਚਸ਼ਮਦੀਦ ਸੀ, ਉਹਨਾਂ ਨੇ ਦੱਸਿਆ ਵੀ ਕਿ ਕਰੀਬ ਅੱਧਾ ਘੰਟਾ ਪਹਿਲਾਂ ਹੁਣ ਤੋਂ।
ਇੱਥੇ ਸੀਗੇ ਜੀ, ਉਹਦੇ ਕੋਈ ਹੈ ਮੌਕੇ ਤੇ ਸੀਗਾ ਜੀ ਜੀ ਰੇੜੀਆਂ ਵਾਲੇ ਪਹੁੰਚ ਗਏ ਹੈ।
ਆਹ ਲੜਕਾ ਸੀ ਇੱਕ, ਆਹ ਖੜਾ ਲੜਕਾ ਵੀ ਇਹ ਸੀ, ਇਹ ਲੜਕਾ ਸੀ ਸਾਹਮਣੇ ਖੜਾ ਸੀਗਾ।
ਇਹ ਲੜਕਾ ਸੀ, ਅੱਛਾ ਸਾਹਮਣੇ ਖੜਾ ਸੀ, ਓਕੇ ਜੀ।
ਹੂੰ
ਚਲੋ ਗੱਲ ਇਹੀ ਹੈ, ਬਾਜ਼ਾਰ ਸ਼ਾਮ ਨੂੰ ਲੱਗਦੇ ਨੇ ਤਾਂ ਲੋਕ ਖੱਜਲ ਤੇ ਫਿਲਹਾਲ ਜਿਹੜਾ
ਤਾਂ ਦੇਖਦੇ ਆ ਫਿਰ, ਅੰਦਰ ਜਾਂਚ ਚੱਲ ਰਹੀ ਹੈ, ਪੁੱਛਗਿੱਛ ਹੋ ਰਹੀ ਹੈ ਜੀ। ਐਸ ਪੀ ਸਿਟੀ ਸਾਹਿਬ ਜਿਹੜੇ ਅਧਿਕਾਰੀ ਹੈਗੇ ਆ, ਇਹਨਾਂ ਤੋਂ ਆਪਾਂ ਪੁੱਛਾਂਗੇ ਵੀ ਕੀ ਕੁਛ ਪਤਾ ਲੱਗਿਆ, ਕਿਉਂਕਿ ਜਿਹੜੀ ਸ਼ੁਰੂਆਤੀ ਜਾਂਚ ਹੁੰਦੀ ਆ ਉਹ ਇੱਕ ਇਹਨਾਂ ਛੋਟੇ ਛੋਟੇ ਚੀਜ਼ਾਂ ਤੋਂ ਦੇਖਿਆ ਜਾਂਦਾ। ਕਿੰਨਾ ਮਰਜ਼ੀ ਕੋਈ ਜਿਹੜਾ ਫੁੱਲ ਪ੍ਰੂਫ ਪਲਾਨ ਹੋਵੇ, ਪਰ ਫਿਰ ਵੀ ਕੋਈ ਨਾ ਕੋਈ ਜਿਹੜਾ ਪ੍ਰੂਫ ਹੈ ਛੱਡ ਹੀ ਦਿੰਦਾ। ਬਠਿੰਡਾ ਪੁਲਿਸ ਹੈ, ਉਮੀਦ ਹੈ ਕਿ ਜਲਦੀ ਹੀ ਇਸ ਜਿਹੜੀ ਘਟਨਾ ਨੂੰ ਦੇ ਪਿੱਛੇ ਜਿਹੜਾ ਹੈਗਾ ਕੀ ਮਕਸਦ ਸੀ ਤੇ ਕੌਣ ਸੀਗਾ, ਕਿਉਂ ਫਾਇਰਿੰਗ ਕੀਤੀ। ਇਹਨਾਂ ਦੇ ਨਾਲ ਹੀ
ਇਹਨਾਂ ਦੇ ਲੱਗੇ ਆ ਜਿਹੜੇ ਕੈਮਰੇ।
ਖਰਾਬ ਹੈ, ਕੈਮਰੇ ਸਹੀ ਚੱਲਦੇ ਨਹੀਂ।
ਹੈਲੋ।
ਤਾਂ ਕੁਝ ਨਾ ਕੁਝ ਜ਼ਰੂਰ ਨਿਕਲ ਆਉਣਾ ਜਿੱਥੋਂ ਜਿਹੜਾ ਬੰਦਾ ਹੈਗਾ ਪਤਾ ਲੱਗ ਜਾਣਾ, ਕਿਉਂਕਿ ਰਿਟਾਇਰ ਮੁਲਾਜ਼ਮ ਸੀ। ਕੀ ਮਕਸਦ ਹੈ ਇੱਕ ਰਿਟਾਇਰ ਮੁਲਾਜ਼ਮ ਤੇ ਜਿਹੜਾ ਗੋਲੀ ਚਲਾਉਣ ਦਾ? ਕੋਈ ਨਾ ਕੋਈ ਰੰਜਿਸ਼ ਹੋਣੀ ਹੈ ਪੁਰਾਣੀ। ਇਹ ਹੁਣ ਬਾਅਦ ਚ ਪਤਾ ਲੱਗੂਗਾ ਵੀ ਕੀ ਰੰਜਿਸ਼ ਸੀ ਤੇ ਕੀ ਕਾਰਨ ਸੀਗਾ ਤੇ ਕੌਣ ਸੀ ਜਿਹੜਾ ਹੈਗਾ। ਮੌਕੇ ਤੇ ਸਾਰੇ ਜਿਹੜੇ ਟੀਮਾਂ ਪੁਲਿਸ ਦੀਆਂ ਪਹੁੰਚੀਆਂ ਨੇ, ਸੀ ਆਈ ਟੂ ਦੇ ਇੰਚਾਰਜ, ਐਸ ਪੀ ਸਿਟੀ ਸਾਹਿਬ, ਪੈਟਰੋਲਿੰਗ ਦੇ ਇੰਚਾਰਜ ਸਾਰੇ ਮੌਕੇ ਤੇ ਜਿਹੜੇ ਪਹੁੰਚੇ ਹੋਏ ਆ।
ਇਹ ਕਾਹਤੇ ਆਇਆ ਸੀ?
ਬਾਈਕ ਤੇ।
ਗੋਲੀਆਂ ਗੋਲੀਆਂ ਚਲਾਉਣ ਵਾਲਾ
ਫਿਰ ਵੀ ਜਿਹੜਾ ਇਹ ਤੁਸੀਂ ਦੇਖੋ ਇਸ ਜਗ੍ਹਾ ਦੇ ਉੱਤੇ
ਤਾਂ ਕਿਉਂਕਿ ਇਸ ਟਾਈਮ ਇੱਥੇ ਪੂਰਾ ਰਸ਼ ਹੁੰਦਾ ਗਾ, ਜਿਹੜਾ ਇਹ ਸਮਾਂ ਇੱਥੇ ਕੋਈ ਸਬਜ਼ੀ ਲੈਣ ਆਉਂਦਾ ਜਾਂ ਕੋਈ ਆਪਣੇ ਆਪਣੇ ਘਰਾਂ ਘਰੋਂ ਜਾਣਾ ਹੁੰਦਾ, ਆਉਣ ਜਾਣ ਵਾਲੀ ਭੀੜ ਪੂਰੀ ਹੁੰਦੀ ਹੈ। ਇੱਥੇ ਪੂਰਾ ਰਸ਼ ਹੁੰਦਾ ਇਸ ਵਕਤ, ਕਿਉਂਕਿ ਇੱਥੇ ਰੇਹੜੀਆਂ ਲੱਗਦੀਆਂ ਨੇ, ਦੁਕਾਨਾਂ ਲੱਗਦੀਆਂ ਨੇ ਤੇ ਸਾਹਮਣੇ ਡੀ ਡੀ ਮਿੱਤਲ ਟਾਵਰਸ ਹੈ ਬਿਲਡਿੰਗ। ਇੱਥੇ ਜਿਹੜਾ ਖਰੀਦੋ ਫਰੋਖਤ ਕਰਨ ਵਾਲੇ ਜਾਂ ਘਰ ਜਾਣ ਵਾਲੇ, ਸੈਰ ਕਰਨ ਵਾਲੇ ਬਹੁਤ ਇੱਥੇ ਹੁੰਦੇ ਹੈਗੇ, ਰਸ਼ ਹੁੰਦਾ ਪੂਰਾ। ਤੇ ਇਸ ਟਾਈਮ ਪੂਰੇ ਭਰੇ ਰਸ਼ ਦੇ ਵਿੱਚ ਬਾਜ਼ਾਰ ਦੇ ਵਿੱਚ ਮਤਲਬ ਕਿ ਇਹ ਕਾਂਡ ਹੋਇਆ।
ਪਹੁੰਚਾਇਆ ਗਿਆ ਸਿਵਲ ਹਸਪੀਟਲ ਬਠਿੰਡਾ।
ਇਹ ਕੌਣ ਸੀ, ਕੀ ਮਕਸਦ ਹੈ, ਇਹ ਹੁਣ ਜਾਂਚ ਤੋਂ ਬਾਅਦ ਪਤਾ ਲੱਗੂ।
ਕਿਹੜੀ ਸਕੂਟਰੀ ਤੇ ਆਏ ਸੀ?
ਤੇ ਜਿਹੜੀ ਸਕੂਟੀ ਹੈ, ਇਹ ਇਹ ਸਕੂਟੀ ਜਿਸ ਤੇ ਕਿ ਜਿਨ੍ਹਾਂ ਦੇ ਗੋਲੀ ਲੱਗੀ ਹੈ,
ਇਹਨਾਂ ਦੇ ਵੱਜੀ ਹੈ ਗੋਲੀ? ਕਿਹੜੀ ਸਕੂਟੀ ਉਹਨਾਂ ਦੀ? ਕਹਿੰਦੇ ਨੇ ਇਹ ਸਕੂਟੀ ਹੈ,
ਆਹ ਉਹਨਾਂ ਦੀ ਸਕੂਟੀ ਸੀਗੀ। ਰਿਟਾਇਰ ਥਾਣਾ ਪੁਲਿਸ ਮੁਲਾਜ਼ਮ ਸੀਗੇ
ਆਏ ਸੀਗੇ ਜਿਨ੍ਹਾਂ ਦੇ ਗੋਲੀ ਵੱਜੀ ਹੈ।
ਤੇ ਬੀੜ ਤਲਾਬ ਰੋਡ ਤੇ ਉਹ ਰਹਿਣ ਵਾਲੇ ਸੀ। ਪੀ ਬੀ ਜ਼ੀਰੋ ਤਿੰਨ
ਤੇ ਇਹ ਤੁਸੀਂ ਵੇਖੋ,
ਤੇ ਕੇ ਜ਼ੀਰੋ ਚਾਰ ਸੌ ਅੜਤਾਲੀ, ਪੀ ਬੀ ਜ਼ੀਰੋ ਤਿੰਨ ਬੀ ਕੇ ਜ਼ੀਰੋ ਤਿੰਨ ਸੌ ਅੜਤਾਲੀ। ਦੇਖ ਰਿਹਾ ਕੋਈ ਨਾ ਕੋਈ ਜ਼ਰੂਰ ਜਿਹੜਾ ਪ੍ਰੂਫ ਹੈ ਕੋਈ ਨਾ ਕੋਈ।
ਫਿਲਹਾਲ ਜਿਹੜਾ ਤੁਸੀਂ ਇੱਧਰ ਵੇਖੋ,
ਲਖਵੀਰ ਗਰੇਵਾਲ ਜੀ, ਕੀ ਹੋਇਆ ਬਾਈ? ਫਾਇਰਿੰਗ ਹੋ ਗਈ, ਮੁਲਤਾਨੀਆ ਰੋਡ ਜਿਹੜਾ ਚੌਕ ਹੈ ਤੇ ਫਾਇਰਿੰਗ ਹੋਈ ਹੈ ਤੇ ਇੱਕ ਰਿਟਾਇਰ ਪੁਲਿਸ ਮੁਲਾਜ਼ਮ ਸੀ, ਉਹਨਾਂ ਦੇ ਲੱਗੀ ਆ। ਇਸ ਜਗ੍ਹਾ ਤੇ ਜਿਹੜਾ ਹੈਗਾ ਉਹ ਖੜੇ ਸੀਗੇ ਜਿੱਥੇ ਉਹਨਾਂ ਦਾ ਬਲੱਡ ਡਿੱਗਿਆ ਗੋਲੀ ਲੱਗਣ ਕਾਰਨ। ਇਹਦੇ ਨੀਚੇ ਤਾਂ ਹੀ ਕਵਰ ਕੀਤਾ ਹੋਇਆ ਤਾਂ ਕਿ ਕੋਈ ਛੇੜਛਾੜ ਨਾ ਹੋਵੇ।
ਇਹ ਜੀ ਲਖਵੀਰ ਜੀ, ਮੁਲਤਾਨੀਆ ਰੋਡ ਜਿਹੜਾ ਇੱਥੇ ਅ, ਚੌਕ ਹੈ, ਡੀਡੀ ਮਿੱਤਲ ਟਾਵਰ ਦੇ ਬਿਲਡਿੰਗ ਦੇ ਆਪੋਜ਼ਿਟ, ਉੱਥੇ ਫਾਇਰਿੰਗ ਹੋਈ ਹੈ। ਰਿਟਾਇਰ ਪੁਲਿਸ ਮੁਲਾਜ਼ਮ ਸੀਗੇ, ਉਹਨਾਂ ਦੇ ਫਾਇਰਿੰਗ ਹੋਈ ਹੈ। ਦੋ ਗੋਲੀਆਂ ਲੱਗੀਆਂ ਪਿੱਠ ਤੇ, ਢੋਈ ਤੇ, ਤੇ ਬਾਈਕ ਤੇ ਆਇਆ ਸੀ ਇੱਕ ਬਾਈਕ ਸਵਾਰ, ਉਹ ਫਾਇਰਿੰਗ ਕਰਕੇ ਇੱਥੋਂ ਫਰਾਰ ਹੋ ਗਿਆ। ਤਾਂ ਪੁਲਿਸ ਮੌਕੇ ਤੇ ਪਹੁੰਚੀ ਹੈ। ਪੁਲਿਸ ਅਧਿਕਾਰੀ, ਡੀਐਸਪੀ, ਐਸਪੀ ਸਿਟੀ ਨਰਿੰਦਰ ਜੀ, ਤਮਾਮ ਜਿਹੜੇ ਅਧਿਕਾਰੀ ਆ, ਪੁਲਿਸ ਟੀਮ, ਹੋਰ ਪੈਟਰੋਲਿੰਗ ਵਾਲੇ ਤੇ ਸੀਆਈ ਟੂ ਤੇ ਟੀਮ ਇੱਥੇ ਪਹੁੰਚੀ ਹੋਈ ਹੈ ਤੇ ਜਾਂਚ ਕਰ ਰਹੇ ਆ ਮੌਕੇ ਦੀ, ਸੀਸੀਟੀਵੀ ਵਗੈਰਾ। ਇਸ ਦੁਕਾਨ ਤੇ ਦੁੱਧ ਲੈਣ ਆਏ ਸੀਗੇ। ਇੱਕ ਵਾਰੀ ਇਹਨਾਂ ਨਾਲ ਵੀ ਗੱਲ ਕਰਾਂਗੇ ਫ੍ਰੀ ਹੋਣਗੇ ਜਦੋਂ, ਕਿਉਂਕਿ ਇੱਥੇ ਰੂਟੀਨ 'ਚ ਇਹ ਦੱਸਿਆ ਕਿ ਦੁੱਧ ਲੈਣ ਆਉਂਦੇ ਸੀਗੇ ਇਸ ਦੁਕਾਨ ਤੇ, ਜਿੰਦਲ ਕਰਿਆਨਾ ਸਟੋਰ ਤੇ।
ਕਹਿੰਦੇ ਨੇ ਰੂਟੀਨ ਦੇ ਵਿੱਚ ਦੁੱਧ ਲੈਣ ਆਉਂਦੇ ਸੀ ਜਿਹਨਾਂ ਦੇ ਗੋਲੀ।
ਰੂਟੀਨ 'ਚ ਇੱਥੇ ਦੁੱਧ ਲੈਣ ਆਉਂਦੇ ਸੀਗੇ ਤੇ ਅੱਜ ਜਦੋਂ ਅੰਦਰ ਆਉਣ ਲੱਗੇ ਇਸ ਜਗ੍ਹਾ ਤੇ ਬਾਈਕ ਸਵਾਰ ਨੇ ਫਾਇਰਿੰਗ ਕਰਕੇ ਉਹ ਫ
ਤੁਸੀਂ ਬਾਈਟ ਲਈ ਕੋਈ?
ਕੁਛ ਨਹੀਂ ਲਿੱਤਾ, ਜਿੱਦਾਂ ਕਰਿਆਨੇ ਵਾਲੇ ਦੀ ਕੀਤੀ ਹੈ ਜੀ।
ਅੱਛਾ ਅੱਛਾ,
ਕੀਤੀ ਆ ਬਾਈਟ ਉਹ।
ਤੁਸੀਂ ਗੱਲ ਕੀਤੀ, ਤੁਹਾਨੂੰ ਪਤਾ ਲੱਗਿਆ ਕੀ ਹੋਇਆ ਦੇਵ ਜੀ?
ਹਾਂਜੀ ਹਾਂਜੀ ਇੱਥੇ ਰੂਟੀਨ 'ਚ ਦੱਸਿਆ ਦੁਕਾਨਦਾਰ ਨੇ ਇਹਨਾਂ ਨੇ, ਜਿੰਦਲ ਵਾਲਿਆਂ ਨੇ, ਕਿ ਇੱਥੇ ਰੂਟੀਨ 'ਚ ਦੁੱਧ ਲੈਣ ਆਉਂਦੇ ਸੀਗੇ, ਬੀ ਬੀੜ ਤਲਾਬ ਰੋਡ ਤੇ ਰਹਿੰਦੇ ਆ ਅ, ਜਿਹੜੇ ਜਿਨ੍ਹਾਂ ਦੇ ਫਾਇਰ ਹੋਇਆ ਗਾ।
ਅੱਛਾ, ਓਕੇ, ਹੂੰ
ਤੇ ਇੱਧਰੋਂ ਬਾਈਕ ਸਵਾਰ ਆਇਆ ਇੱਧਰਲੇ ਪਾਸੋਂ, ਫਾਇਰ ਕਰਕੇ ਵਾਪਸ ਹੀ ਭੱਜ ਗਿਆ ਉੱਥੇ।
ਹੂੰ ਓਕੇ।
ਇੱਧਰ ਲਾਲ ਸਿੰਘ ਬਸਤੀ ਨੂੰ ਟਰਨ ਹੋ ਗਿਆ।
ਕੀ ਕੰਮ ਕਰਦੇ ਸੀ ਉਹ?
ਕੰਮ ਇਹ ਰਿਟਾਇਰ ਥਾਣੇਦਾਰ ਸੀਗੇ।
ਕੀ ਨਾਮ ਸੀ ਉਹਨਾਂ ਦਾ, ਕੁਝ ਪਤਾ ਲੱਗਿਆ?
ਨਾਮ ਨਹੀਂ ਪਤਾ ਲੱਗਿਆ, ਨਾਮ ਅਜੇ ਪੁੱਛਾਂਗੇ, ਅਧਿਕਾਰੀ ਆ ਪਹੁੰਚੇ ਮੌਕੇ ਤੇ, ਅਧਿਕਾਰੀ ਮੌਕੇ ਦੱਸਣਗੇ ਇਹ।
ਹੈ? ਅੱਛਾ, ਹਲੇ ਨਾਮ ਨਹੀਂ ਪਤਾ ਲੱਗਿਆ।
ਹਜੇ ਨਾਮ ਪਤਾ ਨਹੀਂ ਲੱਗਿਆ।
ਰਿਟਾਇਰਡ ਥਾਣੇਦਾਰ ਸੀਗੇ ਜੀ।
ਹਾਂਜੀ ਹਾਂਜੀ ਬੀੜ ਰੋਡ ਤੇ ਰਹਿੰਦੇ ਸੀ।
ਦੇਵ ਜੀ ਜਿਹੜਾ ਹਾਂਜੀ,
ਉਹਨਾਂ ਦਾ ਬੇਟਾ ਉਸ ਤੋਂ ਬਾਅਦ ਆਇਆ ਤੇ ਉਹਨਾਂ ਦਾ ਬੇਟਾ ਉਸ ਤੋਂ ਬਾਅਦ ਆ ਕੇ ਹਸਪਤਾਲ 'ਚ ਲੈ ਗਿਆ ਉਹਨਾਂ ਨੂੰ।
ਅੱਛਾ, ਉਹਨਾਂ ਦਾ ਬੇਟਾ।
ਹਾਂਜੀ ਹਾਂਜੀ ਬੈ ਬੀੜ ਤਲਾਬ ਰੋਡ ਤੇ।
ਓਕੇ, ਬੀੜ ਤਲਾਬ ਕਿੱਥੇ ਰਹਿੰਦੇ ਸੀਗੇ ਉਹ? ਬੀੜ ਤਲਾਬ ਰੋਡ ਤੇ ਜੀ, ਬੀੜ ਤਲਾਬ ਰੋਡ ਤੇ ਉਹ ਰਹਿੰਦੇ ਸੀ।
ਹਾਂਜੀ ਹਾਂਜੀ
ਤੇ ਤੁਸੀਂ ਵੇਖੋ ਵੀ ਉਹਨਾਂ ਦਾ ਬੇਟਾ ਆ ਕੇ ਉਹਨਾਂ ਨੂੰ ਲੈ ਗਿਆ।
ਇਸ ਜਗ੍ਹਾ ਤੇ ਅ, ਹੋਇਆ ਸਪੌਟ ਬਣਾਇਆ ਹੋਇਆ ਜਿਹੜਾ।
ਔਰ ਤੁਸੀਂ ਵੇਖੋ
ਤਾਂ ਐਸਪੀ ਸਾਹਿਬ ਹਜੇ ਅੰਦਰ ਨੇ, ਪੁੱਛਗਿੱਛ ਕਰ ਰਹੇ ਆ ਕਿ
ਪੁੱਛਗਿੱਛ ਕਰਕੇ
ਕਿਉਂਕਿ ਇੱਥੇ ਨੀਚੇ ਆਇਆ ਤੋਂ
ਸਰ ਹਟਿਓ
ਇੱਧਰ ਇੱਧਰ, ਉਹ ਆ ਦੇਖੀ ਧਿਆਨ ਨਾਲ, ਉਹ ਹਾਂ।
ਬਾਈ, ਬਾਈ ਖੜ ਜਾਓ ਬਾਈ, ਬਾਈ ਸਰ ਨੀਚੇ, ਸਰ ਨੀਚੇ।
ਐਸਪੀ ਸਿਟੀ ਸਾਹਿਬ ਹੈ।
ਕੀ ਮਾਮਲਾ ਕੀ ਹੈ ਜਿਹੜਾ ਇਹ ਰਿਟਾਇਰ ਏਐਸਆਈ ਦੱਸਿਆ ਜਾ ਰਿਹਾ ਓਮ ਪ੍ਰਕਾਸ਼?
ਇਹ ਰਿਟਾਇਰਡ ਪੁਲਿਸ ਮੁਲਾਜ਼ਮ ਸੀਗਾ ਓਮ ਪ੍ਰਕਾਸ਼। ਇਹ ਇੱਥੇ ਅੱਜ ਅ, ਦੁੱਧ ਲੈਣ ਆਇਆ ਸੀਗਾ ਦੁਕਾਨ ਦੇ ਉੱਪਰ ਤੇ ਇਹ ਤਕਰੀਬਨ ਸਾਢੇ ਛੇ ਦੇ ਕਰੀਬ ਟਾਈਮ ਸੀਗਾ। ਇੱਕ ਬ- ਮੋਟਰਸਾਈਕਲ ਤੇ ਸਵਾਰ ਵਿਅਕਤੀ ਸੀਗਾ, ਉਹਦੇ ਕੋਲ ਰਾਈਫਲ ਸੀਗੀ ਬਾਰਾਂ ਬੋਰ I think, ਤੇ ਉਹਦੇ ਨਾਲ ਇਹਨੇ ਅ, ਪਿੱਛੋਂ ਦੀ ਇਹਨੂੰ ਫਾਇਰ ਕੀਤਾ, ਦੋ ਫਾਇਰ ਕੀਤੇ ਸੀਗੇ ਤੇ ਫਾਇਰ ਕਰਨ ਦੇ ਨਾਲ ਜਿਹੜਾ ਹੈਗਾ ਇਹਦੀ ਜਿਹੜੀ ਇੱਥੋਂ ਸਿਵਲ ਹਸਪੀਟਲ ਰੈਫਰ ਕੀਤਾ ਸੀਗਾ, ਜਿੱਥੇ I think ਉਹਦੀ ਡੈਥ ਹੋ ਗਈ ਬੰਦੇ ਦੀ। ਇਹ ਬੰਦਾ, ਹਾਂਜੀ ਜੀ, ਬੰਦੇ ਇਹ ਮੋ- ਮੋਟਰਸਾਈਕਲ ਤੇ ਆਇਆ ਸੀਗਾ, ਦੋ ਪੱਚੀ ਛੱਬੀ ਸਾਲ ਦਾ ਮੁੰਡਾ ਹੈਗਾ। ਤੇ ਉਹਦੇ ਵਿੱਚ ਅਸੀਂ ਅ, ਸਾਡੇ ਕੋਲ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਕਲੂਜ਼ ਹੈਗੇ ਨੇ ਉਸ ਪਰਸਨਲ ਐਨਮਿਟੀ ਰਿਗਾਰਡਿੰਗ, ਉਸ ਤੇ ਵਰਕ ਕਰ ਰਹੇ ਹਾਂ, ਜਲਦੀ ਅਸੀਂ ਇਸ ਨੂੰ ਟਰੇਸ ਕਰ ਲਵਾਂਗੇ।
ਸਰ, ਰੋਜ਼ ਦੀ ਤਰ੍ਹਾਂ ਦੁੱਧ ਲੈਣ ਆਉਂਦੇ ਸੀਗੇ ਜਿਹੜੇ ਵਿਅਕਤੀ ਦੇ ਗੋਲੀ ਲੱਗੀ ਹੈ ਸਰ?
ਸਰ, ਪਤਾ ਲੱਗਿਆ ਜੀ ਡੈਥ
ਹਾਂ, ਇੱਥੇ ਰੂਟੀਨ ਵਾਈਜ਼ ਹੀ ਆਉਂਦੇ ਸੀ ਡੇਲੀ ਇੱਥੇ, ਕਿਉਂਕਿ ਇੱਥੇ ਲੋਕੈਲਿਟੀ ਦੇ ਵਿੱਚ ਰਹਿੰਦੇ ਨੇ। ਤੇ ਜਿਹੜਾ ਬੰਦਾ ਸੀਗਾ, ਉਹਨੂੰ ਜਿੱਦਾਂ ਉਹਦੀ ਆਇਡੈਂਟੀਫਿਕੇਸ਼ਨ ਸੀਗੀ ਵੀ ਫਲਾਂ ਬੰਦਾ ਆਊਗਾ, ਤੋ ਮੋਟਰਸਾਈਕਲ ਲਗਾ ਕੇ ਉਹਦੀ ਉਹਦੇ ਪਿੱਛੇ ਪਿੱਛੇ ਆ ਰਿਹਾ ਸੀਗਾ, ਮੋਟਰਸਾਈਕਲ ਲਗਾ ਕੇ ਉਹਨੇ ਫਾਇਰ ਕਰਕੇ ਨਾਲ ਦੀ ਨਾਲ ਚਲਾ ਗਿਆ। ਇੱਕ ਬੰਦ ਇੱਕ ਹੀ ਬੰਦਾ ਤੇ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ।
ਨਾਮ ਨਾਮ ਕੀ ਹੈ ਇਹਨਾਂ ਦਾ, ਉਮਰ ਕਿੰਨੀ ਹੈਗੀ ਜੀ?
ਇਹ ਓਮ ਪ੍ਰਕਾਸ਼ ਹੈ, ਰਿਟਾਇਰਡ ਪੁਲਿਸ ਮੁਲਾਜ਼ਮ ਨੇ ਸਰ।
ਹਾਂ।
ਕੈਨੇਡਾ ਰਹਿੰਦਾ ਪਰਿਵਾਰ ਇਹਦਾ ਬਾਕੀ?
ਨਹੀਂ, ਬਾਕੀ ਪੁਲਿਸ ਪਰਿਵਾਰ ਬਾਰੇ ਜਿਹੜਾ ਹੈਗਾ, ਕੁਝ ਪਰਿਵਾਰ ਦਾ ਕੈਨੇਡਾ ਰਹਿੰਦਾ, ਕੁਝ ਜ਼ਿਲ੍ਹਾ ਫਰੀਦਕੋਟ ਵੀ ਰਹਿੰਦਾ।
ਹਾਲਾਤ ਕਿਸ ਤਰ੍ਹਾਂ ਦੇ ਸਰ ਹੁਣ?
I think ਉਹਦੀ
ਡੈਥ ਹੋ ਗਈ।
ਇਹ ਐਕਸਪਾਇਰਡ।
ਸਰ, ਕਿੰਨੇ ਫਾਇਰ ਹੋਏ ਜੀ?
ਦੋ ਫਾਇਰ ਕੀਤੇ ਉਹਨੇ।
ਕਿੱਧਰੋਂ ਆਇਆ ਸੀ, ਕਿੱਧਰ ਭੱਜਿਆ ਜੀ ਉਹ?
ਉਹ ਅ, ਸ਼ਹਿਰ ਦੇ ਵਿੱਚੋਂ ਜਿਵੇਂ ਅ, ਗਲੀਆਂ ਦੇ ਵਿੱਚੋਂ ਹੀ ਆਇਆ ਸੀਗਾ ਤੇ ਵਾਪਸੀ ਜਿਹੜੀ ਹੈਗੀ ਆ ਆਊਟ ਆਫ ਸ਼ਹਿਰ ਵਾਸਤੇ ਉਹਨੇ ਅ, ਰਸਤਾ ਜਿਹੜਾ ਲਿਆ ਸੀਗਾ। ਅਸੀਂ ਵੱਖ-ਵੱਖ ਟੀਮਾਂ ਲਗਾ ਦਿੱਤੀਆਂ ਨੇ, ਜਲਦੀ ਵਰਕ ਕਰ ਰਹੇ ਹਾਂ ਉਹਨਾਂ ਦੇ ਉੱਤੇ।
ਕਿੰਨੀ ਕੁ ਦੇਰ ਹੋਈ ਰਿਟਾਇਰ ਹੋਏ ਨੂੰ ਸਰ?
ਸਰ, ਜਿਸ ਤਰ੍ਹਾਂ ਇੱਥੇ
ਕਹਿੰਦੇ ਦਸ ਕੁ ਸਾਲ ਹੋ ਗਏ।
ਨਾ, ਉਹਦੇ ਬਾਰੇ ਆਈ I can't ਮੈਨੂੰ ਐਗਜ਼ੈਕਟ।
ਸਰ, ਵੈਪਨ ਦੀ ਗੱਲ ਕੀਤੀ ਜਾਵੇ, ਵੈਪਨ ਕਿਹੜਾ ਸੀ?
ਵੈਪਨ ਜਿਹੜਾ ਬਾ- ਜਿਹੜਾ ਬਾਰਾਂ ਬੋਰ ਲੱਗਦਾ ਉਹਦੇ 'ਚ, ਬਾਰਾਂ ਬੋਰ ਰਾਈਫਲ।
ਦੋ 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 ਫਾਇਰਿੰਗ ਦੱਸੇ ਜਾ ਰਹੇ ਸਰ, ਦੋਨੋਂ ਹੀ ਉਸ ਤੇ ਲੱਗੀ ਹੈ ਸਰ?
ਦੋ ਫਾਇਰ ਦੋ ਫਾਇਰ ਕੀਤੇ ਉਹਨੇ। ਹਾਂ, ਦੋਨੋਂ ਵਾਸਤੇ ਲੱਗੇ।
ਸਰ, ਜਿਸ ਤਰ੍ਹਾਂ ਆਪਣੇ ਇੱਥੇ ਬੂਥ ਵੀ ਬਣਾਇਆ, ਪੋਲਿੰਗ ਬੂਥ ਵੀ ਬਣਾਇਆ, ਤੇ ਪੁਲਿਸ ਮੁਲਾਜ਼ਮ ਹੈ ਨਹੀਂ ਸੀ ਇੱਥੇ ਉਦੋਂ ਜਦੋਂ ਮੌਕੇ ਤੇ ਵਾਰਦਾਤ ਹੋਈ ਜੀ?
ਨਹੀਂ, ਇੱਥੇ ਬੂਥ ਤਾਂ ਨਹੀਂ ਹੈਗਾ ਜਿਹੜਾ ਜਿਸ ਹਾਂ, ਨਹੀਂ, ਉਹ ਉਸ ਟਾਵਰ ਦੇ ਉੱਤੇ ਹੈਗਾ, ਬਟ ਇਹ ਇਸ ਪੁਆਇੰਟ ਜਿਸ ਪੁਆਇੰਟ ਤੇ ਖੜੇ, ਇੱਥੇ ਕੋਈ ਬੂਥ ਨਹੀਂ ਹੈਗਾ।
ਨੋ ਜੀ, ਟਾਵਰ ਉੱਥੇ ਲੱਗਿਆ ਹੈ ਜੀ। ਜੀ। ਫੜਿਆ ਜਾਊ ਜਲਦੀ ਦੋਸ਼ੀ ਜੀ?
Definitely we will trace it and will nab the accused.
ਠੀਕ।
ਤਾਂ ਇਹ ਐਸਪੀ ਸਾਹਿਬ ਸੀਗੇ, ਇਹਨਾਂ ਨੇ ਦੱਸਿਆ ਕਿ ਓਮ ਪ੍ਰਕਾਸ਼ ਨਾਮ ਦਾ ਸੀਗਾ ਜਿਹੜਾ ਰਿਟਾਇਰ ਪੁਲਿਸ ਮੁਲਾਜ਼ਮ ਸੀਗਾ, ਕਿਤੇ ਫਾਇਰਿੰਗ ਹੋਈ ਹੈ। ਬਾਰਾਂ ਬੋਰ ਦਾ ਦੱਸਿਆ ਯਾਰ, ਬਾਰਾਂ ਬੋਰ ਦਾ ਫਾਇਰ ਸੀਗਾ, ਦੋ ਫਾਇਰ ਹੋਏ ਆ ਤੇ ਇੱਕ ਇਹ ਜਿਵੇਂ ਕਿ ਉਹਨਾਂ ਦੀ ਡੈਥ ਹੋ ਗਈ ਹੈ।
ਇੱਕ ਉਹਨਾਂ ਦੀ ਡੈਥ ਹੋ ਗਈ ਹੈ।
ਹਾਂ, ਤਾਂ ਜਲਦੀ ਹੀ ਫੜਿਆ ਜਾਊਗਾ। ਐਸਪੀ ਸਾਹਿਬ ਨੇ ਕਿਹਾ, ਅਧਿਕਾਰੀਆਂ ਨੇ ਕਿਹਾ ਕਿ ਜਲਦੀ ਹੀ ਜਿਹੜਾ ਹੈਗਾ ਟਰੇਸ ਕਰ ਲਾਂਗੇ, ਸਾਨੂੰ ਕੁਝ ਕਲੂ ਮਿਲਿਆ, ਸ਼ੁਰੂਆਤੀ ਜਾਂਚ ਇਹ ਕੁਝ ਕਲੂ ਮਿਲਿਆ, ਉਹਨਾਂ ਦੇ ਆਧਾਰ ਤੇ ਜਲਦੀ ਹੀ ਅ, ਦੱਸਿਆ ਅਧਿਕਾਰੀਆਂ ਨੇ ਕਿ ਉਹ ਫੜੇ ਜਾ ਅ, ਫੜਿਆ ਜਾਊਗਾ ਜਿਹੜਾ ਵੀ ਦੋਸ਼ੀ ਹੈ ਤੇ ਰੀਜ਼ਨ ਵਗੈਰਾ ਉਹ ਹੈਗਾ ਪਤਾ ਲੱਗੂਗਾ ਵੀ ਕੀ ਰੀਜ਼ਨ ਸੀਗਾ ਤੇ ਕੀ ਤੇ ਕਿਉਂ ਫਾਇਰ ਕੀਤਾ, ਕੌਣ ਸੀ ਇਹ, ਅ, ਜਲਦੀ ਹੀ ਪਤਾ ਚੱਲ ਜੂਗਾ। ਦੱਸ ਦਈਏ ਕਿ ਓਮ ਪ੍ਰਕਾਸ਼ ਨਾਮ ਦਾ ਸੀ ਜਿਹੜਾ ਵਿਅਕਤੀ ਸੀ, ਬੀੜ ਤਲਾਬ ਰੋਡ ਤੇ ਰਿਟਾਇਰ ਥਾਣੇਦਾਰ ਸੀ, ਉਹਦੀ ਡੈਥ ਹੋ ਚੁੱਕੀ ਹੈ। ਦੋ ਫਾਇਰ ਲੱਗੇ ਸੀਗੇ ਉਹਨਾਂ ਨੂੰ ਤੇ ਮੌਕੇ ਤੋਂ ਜਿਹੜਾ ਹੈਗਾ ਫਾਇਰ ਕਰਕੇ, ਦੋ ਫਾਇਰ ਕਰਕੇ ਉਹ ਫਰਾਰ ਹੋ ਗਿਆ। ਪਰ ਜਿਹੜੇ ਮੌਕੇ ਤੇ ਦੁਕਾਨਦਾਰ ਸੀ, ਦੇਖੋ।
ਤਾਂ ਜਦੋਂ ਮੈਂ ਬਾਹਰ ਦੇਖਿਆ ਤਾਂ ਮਤਲਬ ਉਹਨਾਂ ਨੂੰ ਗੋਲੀ ਲੱਗ ਚੁੱਕੀ ਸੀ।
ਰੂਟੀਨ 'ਚ ਹੀ ਆਉਂਦੇ ਸੀ ਤੁਹਾਡੇ ਕੋਲ ਦੁੱਧ ਲੈਣ?
ਹਾਂਜੀ ਹਾਂਜੀ।
ਟਾਈਮਿੰਗ ਕੋਈ ਬੱਝੀ ਹੋਈ ਸੀ?
ਟਾਈਮਿੰਗ ਕੋਈ ਨਹੀਂ ਸੀਗੀ ਜੀ, ਬਸ ਉਹ ਜਸਟ ਅੱਜ ਜਿਵੇਂ ਹੁਣ ਆਏ, ਮਤਲਬ ਸਾਢੇ ਕੁ ਛੇ ਵਜੇ ਦਾ ਟਾਈਮ ਹੋਊਗਾ, ਤਾਂ ਉਸ ਟਾਈਮ 'ਤੇ ਜਦੋਂ ਆਏ ਤੇ ਫਾਇਰ ਉਹਨੇ ਪਿੱਛੋਂ ਫਾਇਰ ਮਾਰੇ।
ਇਹ ਕੱਲ ਕੱਲੇ ਰਹਿੰਦੇ ਸੀ ਇੱਥੇ ਪੁਲਿਸ?
ਨਹੀਂ ਜੀ ਨਹੀਂ, ਇਹਨਾਂ ਦਾ ਘਰ ਪਰਿਵਾਰ ਹੈਗਾ ਇੱਥੇ।
ਪੂਰਾ ਪਰਿਵਾਰ ਰਹਿੰਦੇ ਨੇ?
ਕਦੀ ਕਦੀ ਉਹਨਾਂ ਨੇ ਤੁਹਾਡੇ ਨਾਲ ਕੋਈ ਗੱਲ ਸ਼ੇਅਰ ਕੀਤੀ ਹੋਵੇ ਵੀ ਇਦਾਂ ਯਾਰ ਕੁਛ ਹੈ ਜਾਂ ਕੁਛ ਕੁਛ?
ਨਾ ਜੀ ਨਾ, ਬਹੁਤ ਵਧੀਆ ਸੁਭਾਅ ਦੇ ਸੀਗੇ ਉਹ ਤਾਂ, ਬਹੁਤ ਵਧੀਆ ਗੱਲਾਂ ਕਰਦੇ ਸੀਗੇ ਜਦੋਂ ਵੀ ਮਤਲਬ ਆਉਂਦੇ ਸੀਗੇ, ਕੋਈ ਇਹੋ ਜਿਹੀ ਗੱਲ ਹੀ ਨਹੀਂ ਸੀ।
ਉਹ ਕਾਹਤੇ ਆਏ ਸੀ ਜਿਹਨੇ ਫਾਇਰਿੰਗ ਕੀਤੀ ਹੈ ਜਿਹੜੇ ਬੰਦੇ ਨੇ?
ਉਹ ਤਾਂ ਮਤਲਬ ਮੋਟਰਸਾਈਕਲ ਤੇ ਸੀਗੇ ਜੀ।
ਰਾਈਫਲ ਸੀ ਉਹਨਾਂ ਕੋਲੇ?
ਹਾਂ, ਦੁਨਾਲੀ ਸੀ ਜੀ।
ਕਿੰਨੇ ਜਣੇ ਸੀ?
ਇੱਕ ਬੰਦੇ ਸੀ ਜੀ।
ਸਿੰਗਲ ਸੀ। ਕਿੱਧਰੋਂ ਆਏ ਸੀ, ਤੁਹਾਨੂੰ ਕੁਛ ਪਤਾ?
ਨਹੀਂ, ਬਾਈਕ ਤਾਂ ਉਹਨਾਂ ਦੀ ਚੌਂਕ 'ਚ ਖੜੀ ਸੀ ਜੀ।
ਅੱਛਾ, ਤੇ ਫਿਰ ਇੱਥੋਂ
ਅੱਛਾ, ਇੱਥੇ
ਹਾਂਜੀ, ਬਾਈਕ ਤਾਂ ਚੌਂਕ 'ਚ ਖੜੀ ਸੀਗੀ, ਪਰ ਉਹ ਜਿਵੇਂ ਇੱਥੇ ਆਏ ਆ ਤੇ ਉਹ ਸਿੰਗਲ ਬੰਦਾ ਹੀ ਗਿਆ ਹੈਗਾ ਪੈਦਲ ਇੱਧਰੋਂ।
ਕਿੱਧਰ ਨੂੰ ਭੱਜਿਆ ਫਿਰ ਉਹ?
ਬਸ ਉਹ ਬੀੜ ਰੋਡ ਇੱਧਰਲੇ ਪਾਸੇ।
ਉਧਰ ਨੂੰ ਹੀ ਭੱਜ ਗਏ,
ਵਾਪਸ ਹੀ ਭੱਜ ਗਿਆ।
ਹਾਂਜੀ ਹਾਂਜੀ।
ਜਿੱਧਰੋਂ ਆਏ ਸੀ ਵਾਪਸ ਉਧਰ ਹੀ ਭੱਜ ਗਏ।
ਮਾਰ ਕੇ ਦੋ ਫਾਇਰਿੰਗ ਹੋਈ।
ਹਾਂਜੀ।
ਦੋ ਫਾਇਰ।
ਫਿਰ ਉਹ ਬੰ- ਮੌਕੇ ਤੇ ਹੀ ਕੁਛ ਹੋਇਆ ਜਾਂ ਉਹਨਾਂ ਨੂੰ ਫਿਰ ਕੌਣ ਲੈ ਗਿਆ?
ਨਹੀਂ, ਉਹਨਾਂ ਦੇ ਬੇਟਾ ਆ ਗਿਆ ਸੀ, ਫਿਰ ਉਹ ਪੰਜ ਕੁ ਮਿੰਟਾਂ ਬਾਅਦ ਬੇਟਾ ਆ ਗਿਆ ਸੀਗਾ।
ਕੀ ਨਾਮ ਸੀ ਇਹਦਾ ਬੰਦੇ ਦਾ? ਓਮ ਪ੍ਰਕਾਸ਼।
ਮੈਨੂੰ ਨਾਮ ਨਹੀਂ ਪਤਾ ਜੀ ਮੈਨੂੰ ਇਹਨਾਂ ਦਾ।
ਜਿਹੜਾ
ਅੱਛਾ, ਕਿੰਨੀ ਦੇਰ ਤੋਂ ਤੁਹਾਡੇ ਤੋਂ ਦੁੱਧ ਲੈ ਰਹੇ ਸੀ?
ਦੁੱਧ ਤਾਂ ਮੈਨੂੰ ਤੋਂ ਤਿੰਨ ਚਾਰ ਮਹੀਨੇ ਹੋ ਗਏ ਲਿੱਤੇ।
ਤਿੰਨ ਚਾਰ ਮਹੀਨੇ ਹੋ ਗਏ।
ਡੇਲੀ ਦੁੱਧ ਲੈ ਕੇ ਜਾਂਦੇ ਸ਼ਾਮ
ਤੁਹਾਡੇ ਜਿਹੜੇ ਜਿਹੜੇ ਕੈਮਰੇ
ਡੇਲੀ ਡੇਲੀ, ਹਾਂ, ਕਦੇ ਉਹਨਾਂ ਦਾ ਬੇਟਾ ਆਉਂਦਾ ਹੁੰਦਾ ਸੀਗਾ, ਕਦੇ ਉਹ ਆਪ ਆ ਜਾਂਦੇ ਸੀ।
ਕੈਮਰੇ 'ਚ ਵੀ ਆਈ ਵੀਡੀਓ, ਤੁਹਾਡੇ ਕੈਮਰੇ ਲੱਗੇ ਜਿਹੜੇ ਚੱਲ ਰਹੇ।
ਨਹੀਂ, ਕੈਮਰੇ ਮੇਰੇ ਚੱਲ ਨਹੀਂ ਰਹੇ ਜੀ। ਬਾਕੀ ਉਹ ਬਾਹਰ ਹੀ ਸੀਗੇ ਨਾ, ਮੇਨ ਸੜਕ ਤੇ ਹੀ ਸੀਗੇ ਹਜੇ। ਹਾਂ,
ਤੇ ਉਹ ਤੁਹਾਡੇ ਤੋਂ ਦੁੱਧ ਲੈ ਕੇ ਜਾ ਰਹੇ ਸੀ
ਇਸ ਟਾਈਮ ਪੂਰਾ ਰਸ਼ ਹੁੰਦਾ ਇੱਥੇ,
ਇਸ ਦੁਕਾਨ ਤੇ ਡੇਲੀ
ਕਿ ਲੈਣ ਆ ਰਹੇ ਸੀ?
ਲੈਣ ਆ ਰਹੇ ਸੀ ਜੀ ਹਜੇ।
ਦੁੱਧ ਲੈਣ ਆਉਂਦੇ।
ਹਾਲੇ ਲੈਣ ਆ ਰਹੇ ਸੀ।
ਹਾਂਜੀ ਹਾਂਜੀ, ਪਿੱਠ ਪਿੱਟੂ ਹੀ ਤੇ ਜੀ ਪਿੱਛੇ।
ਫਿਰ ਉਹ ਪਿੱਠ ਤੇ ਗੋਲੀ ਚੱਲੀ ਜਾਂ ਛਾਤੀ ਤੇ, ਕੁਝ ਪਤਾ ਹੈ? ਢੂਈ ਤੇ।
ਹਾਂਜੀ
ਇਸ ਟਾਈਮ ਪੂਰਾ ਰਸ਼ ਹੁੰਦਾ ਇੱਥੇ ਇਸ ਜਗ੍ਹਾ ਤੇ।
ਓਕੇ।
ਹਾਂਜੀ, ਰਸਤਾ ਬਸ ਚਲੋ ਇੱਥੇ ਮੁਲਤਾਨੀ ਰੋਡ ਤੇ ਰਹਿੰਦਾ ਹੀ ਹੈ ਵੈਸੇ।
ਹੂੰ ਸੋ ਤੁਸੀਂ ਇਹ ਦੇਖੋ ਜੀ ਵੀ ਹਾਲੇ ਦੁੱਧ ਲੈਣ ਆ ਰਹੇ ਸੀ ਉਹ।
ਤਾਂ ਅੰਦਰ ਐਂਟਰ ਕਰ ਰਹੇ ਸੀ ਇਹ ਦੁਕਾਨਦਾਰ ਨੇ ਜਿਹੜੇ ਦੱਸਿਆ ਕਿ ਅੰਦਰ ਐਂਟਰ ਕਰ ਰਹੇ ਸੀ, ਇਸ ਜਗ੍ਹਾ ਤੇ ਪਹੁੰਚੇ ਸੀ, ਇਸ ਜਗ੍ਹਾ ਤੇ ਫਾਇਰ ਉਹਨਾਂ ਤੇ ਹੋਇਆ ਟੂਈ ਤੇ।
ਕੀ ਨਾਮ ਤੁਹਾਡਾ? ਥੋੜਾ ਉੱਚੀ ਬੋਲਣਾ ਥੋੜਾ। ਉਮੇਸ਼ ਜੀ, ਜਦੋਂ ਉਹ ਆਏ ਨੇ, ਗੋਲੀ ਚੱਲੀ ਹੈ, ਉਦੋਂ ਤੁਸੀਂ ਕਿੱਥੇ ਸੀਗੇ?
ਉਹਨਾਂ ਨੇ ਇਹਨਾਂ ਦੀ ਇੱਥੇ ਰੇਹੜੀ ਹੁੰਦੀ ਹੈ ਫਰੂਟ ਦੀ।
ਮੈਂ ਜਦੋਂ ਗੋਲੀ ਚੱਲੀ ਨਾਲ ਹੀ ਚਲਾ ਗਿਆ ਸੀ, ਕਹਿੰਦਾ ਤੂੰ ਪਾਸੇ ਹੋ ਜਾ ਭਾਈ, ਬਸ ਬਸ ਇੰਨਾ ਹੀ।
ਅੱਛਾ, ਤੁਹਾਨੂੰ ਕਿਹਾ ਉਹਨਾਂ ਨੇ ਕੁਝ?
ਹਾਂ ਹਾਂਜੀ, ਮੈਂ ਚਲਾ ਗਿਆ ਜੀ ਸਾਈਡ ਤੇ।
ਹਾਂ ਜੀ, ਇਹਨਾਂ ਨੂੰ ਕਿਹਾ।
ਤੁਹਾਨੂੰ ਕੀ ਕਿਹਾ?
ਬਸ ਇਹੀ ਵੀ ਗੋਲੀ ਚੱਲੀ ਵੀ ਸਾਈਡ ਤੇ ਹੋ ਜਾ, ਬਸ ਮੈਂ ਨਿਕਲ ਗਿਆ।
ਨਹੀਂ, ਗੋਲੀ ਚੱਲਣੀ ਹੈ ਕਿ ਚੱਲੀ ਹੈ?
ਚ- ਜਦੋਂ ਚਲਾਈ ਨਾ ਦੂਜੇ ਕਹਿੰਦਾ ਪਾਸੇ ਹੋ ਜਾ ਤੈਨੂੰ, ਮੈਂ ਫਿਰ ਨਾਲ ਹੀ ਨਿਕਲ ਗਿਆ ਸਾਈਡ ਤੇ।
ਅੱਛਾ, ਉਹ ਗੋਲੀ ਚਲਾਉਣ ਵਾਲੇ ਨੇ ਕਿਹਾ ਤੁਹਾਨੂੰ?
ਅੱਛਾ, ਗੋਲੀ ਚਲਾਉਣ ਵਾਲੇ ਨੇ ਤੁਹਾਨੂੰ ਕਿਹਾ ਵੀ ਤੂੰ ਪਾਸੇ ਹੋ ਜਾ,
ਹਾਂਜੀ,
ਤੁਹਾਡਾ ਕਾ- ਕਾਹਦਾ ਕੰਮ ਕਰਦਾ ਤੁਹਾਡਾ?
ਤੇ ਉਹਦਾ ਕੋਈ ਉਹਦਾ ਫੇਸ ਫੂਸ ਢੱਕਿਆ ਹੋਇਆ ਸੀ ਜਾਂ ਕਿਵੇਂ ਸੀ?
ਮੇਰੀ ਰੇਹੜੀ ਹੈ ਜੀ, ਸਾਰਾ ਪੂਰਾ ਢੱਕਿਆ ਪਿਆ ਸੀਗਾ ਜੀ ਪਰਨੇ ਨਾਲ।
ਕਿੰਨੀ ਕੀ ਉਮਰ ਲੱਗਦੀ ਸੀ, ਆਈਡੀਆ ਜੇ ਦੱਸੋ?
ਹੋ ਗਈ ਚੌਵੀ ਪੱਚੀ ਸਾਲ ਜਿੱਦਾਂ ਲਾ ਲਓ, ਪੱਚੀ ਛੱਬੀ ਸਾਲ।
ਜਦੋਂ ਮੂੰਹ ਢੱਕਿਆ।
ਕਿਹੜਾ ਮੋਟਰਸਾਈਕਲ ਸੀਗਾ?
ਇਹ ਨਹੀਂ ਪਤਾ ਆਪਾਂ ਨੂੰ ਕਿਹਦੇ ਇਕੱਲਾ ਹੀ ਸੀਗਾ ਜੀ।
ਕਿੰਨੇ ਜਣੇ ਸੀਗੇ?
ਓਕੇ,
ਵੈਪਨ ਕਿਹੜਾ ਸੀ, ਕੁਝ ਪਤਾ ਹੈ?
ਹਾਂਜੀ।
ਉਹ ਸੀ ਬਾਈ ਜੀ, ਕਾਲੇ ਰੰਗ ਸੀ।
ਦੁਨਾਲੀ ਵੀਰੇ, ਦੁਨਾਲੀ ਸੀ।
ਦੋਨਾਲੀ।
ਤਾਂ ਇਹ ਵਿਅਕਤੀ ਹੈ ਜਿਨ੍ਹਾਂ ਦੀ ਫਰੂਟ ਦੀ ਰੇਹੜੀ ਹੈ, ਜਿੱਥੇ ਫਾਇਰ ਹੋਇਆ ਨਾ, ਬਿਲਕੁਲ ਉਹਦੇ ਨਾਲ ਇੱਥੇ ਇਸ ਜਗ੍ਹਾ ਫਾਇਰ ਹੋਇਆ ਦੇਖੋ। ਤੇ ਆਹ ਫਰੂਟ ਦੀ ਰੇਹੜੀ ਹੈ ਜਿਨ੍ਹਾਂ ਦੀ ਹੁਣ ਬਾਈਟ ਕੀਤੀ ਹੈ, ਜਿਨ੍ਹਾਂ ਦੀ ਨੇ ਦੱਸਿਆ ਕਿ ਉਹਨੂੰ ਜਿਹੜਾ ਫਾਇਰ ਕਰਨ ਵਾਲੇ ਨੇ ਕਿਹਾ ਕਿ
ਅੱਛਾ, ਪਤਾ ਹੀ ਨਹੀਂ ਲੱਗਿਆ ਕਿ
ਇਸ ਵਿਅਕਤੀ ਨੂੰ ਕਿ ਇਹਨਾਂ ਨੂੰ ਕਿਹਾ ਕਿ ਤੂੰ ਸਾਈਡ ਤੇ ਹੋ ਜਾ, ਨਹੀਂ ਤਾਂ ਫਿਰ ਤੇਰੇ ਤੇਰਾ ਨੁਕਸਾਨ ਨਾ ਹੋ ਜਾਵੇ, ਤੇ ਇਹ ਸਾਈਡ ਤੇ ਹੋ ਗਏ।
ਦੇਵ ਦੇਵ ਦੇਵ।
ਉਸ ਤੋਂ ਬਾਅਦ ਇਸ ਜਗ੍ਹਾ ਤੇ ਬਿਲਕੁਲ ਨਾਲ ਫਰੂਟ ਦੀ ਰੇਹੜੀ ਹੈ, ਇਸ ਜਗ੍ਹਾ ਤੇ ਉਹਦੇ ਫਾਇਰ ਹੋਇਆ, ਦੋ ਫਾਇਰ ਕੀਤੇ ਆ ਬੈਕ ਤੇ। ਸਿੰਗਲ ਬੰਦਾ ਸੀ, ਇਕੱਲਾ ਬੰਦਾ ਸੀ ਦੇਖੋ। ਤੇ ਦੁਕਾਨਦਾਰ ਨੇ ਕਿਹਾ ਕਿ ਬਾਈਕ ਇੱਥੇ ਖੜੀ ਸੀ ਪਹਿਲਾਂ ਦੀ, ਉਹ ਇੱਧਰੋਂ ਆਇਆ ਇਸ ਜਗ੍ਹਾ ਤੇ, ਤੇ ਆਹ ਬਿਲਕੁਲ ਰੇਹੜੀ ਬਿਲਕੁਲ ਨਾਲ ਸੀ ਇਸ ਵਿਅਕਤੀ ਦੀ।
ਇਹ ਇਹ ਜਗ੍ਹਾ ਉਹ ਜਿਹਦੇ ਤੇ ਡਿੱਗੇ ਨੇ ਉਹ, ਜਿਹੜਾ ਜਿਹਦੇ ਨੀਲਾ ਤੁਹਾਨੂੰ ਇਹ ਦਿਖ ਰਿਹਾ ਹੈ,
ਪਹਿਲਾਂ ਵਾਰਨਿੰਗ ਦੇ ਕੇ ਪਾਸੇ ਕੀਤਾ ਦੂਜੇ ਵਿਅਕਤੀ ਨੂੰ
ਫਰੂਟ ਵਾਲੇ ਨੇ ਪਾਸੇ ਕੀਤਾ।
ਕਿ ਤੂੰ ਸਾਈਡ ਤੇ ਹੋ ਜਾ, ਨਹੀਂ ਤਾਂ ਫਾਇਰ ਤੇਰੇ ਲੱਗ ਜਾਊਗਾ।
ਤਾਂ ਇਹ ਮੁਲਤਾਨੀਆ ਰੋਡ ਹੈ ਜੀ, ਭਰਿਆ ਬਾਜ਼ਾਰ ਹੁੰਦਾ ਇੱਥੇ। ਅ, ਸਾਹਮਣੇ ਡੀਡੀ ਮਿੱਤਲ ਟਾਵਰ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ, ਇਸ ਦੇ ਬਿਲਕੁਲ ਆਪੋਜ਼ਿਟ ਸਾਈਡ ਤੇ ਇਹ ਦੁਕਾਨ ਹੈ ਜਿੰਦਲ ਕਰਿਆਨਾ ਸਟੋਰ। ਤੇ ਇਸ ਜਗ੍ਹਾ ਤੇ ਜਿਹੜਾ ਹੈਗਾ ਅ, ਉਹ ਵਿਅਕਤੀ ਸੀ, ਅੰਦਰ ਐਂਟਰ ਕਰ ਰਿਹਾ ਸੀ ਦੁਕਾਨ ਦੇ ਦੁੱਧ ਲੈਣ ਵਾਸਤੇ, ਤੇ ਇਸ ਜਗ੍ਹਾ ਤੇ ਫਾਇਰ ਹੋਇਆ ਹੈਗਾ, ਦੋ ਫਾਇਰ ਹੋਏ ਆ। ਇੱਧਰੋਂ ਵਿਅਕਤੀ ਆਇਆ ਸੀ। ਤਾਂ ਮੌਕੇ ਤੇ ਜਿਹੜੇ ਪੁਲਿਸ ਅਧਿਕਾਰੀ ਪਹੁੰਚੇ, ਪੁਲਿਸ ਟੀਮਾਂ ਪਹੁੰਚੀਆਂ ਵੱਖ-ਵੱਖ, ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜਲਦੀ ਹੀ ਜਿਹੜਾ ਹੈਗਾ ਉਹ ਦੋਸ਼ੀ ਹੈ ਜਿਹੜਾ ਜਿਹੜਾ ਹੈਗਾ ਫਾਇਰ ਕੀਤਾ ਹੈ, ਉਹ ਫੜ ਲਿਆ ਜਾਊਗਾ। ਕੁਝ ਕਲੂ ਮਿਲਿਆ ਸ਼ੁਰੂਆਤੀ, ਉਹਨਾਂ ਦੇ ਆਧਾਰ ਤੇ ਜਾਂਚ ਕਰ ਰਹੇ ਹਾਂ ਤੇ ਜਲਦੀ ਹੀ ਵਿਸ਼ਵਾਸ ਦਾ ਕਿ ਜਿਹੜਾ ਉਹ ਫੜਿਆ ਜਾਊਗਾ। ਦੇਖਦੇ ਹੋ ਤੁਹਾਡਾ ਆਪਣਾ ਚੈਨਲ Panj Pani Tv, ਕੋਈ ਅਪਡੇਟ ਹੋਈ ਤਾਂ ਜ਼ਰੂਰ ਦਿਖਾਵਾਂਗੇ। ਜੈ ਹਿੰਦ, ਜੈ ਭਾਰਤ।